ਜੈ ਸਾਈਂ ਜੀ ਦੀ ਸਾਰਿਆਂ ਨੂੰ ਜੀ। ਮੈਂ ਤੁਹਾਡਾ ਆਪਣਾ dev heer ਤੇ ਅੱਜ ਵੀਰਵਾਰ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਤੇ ਅੱਜ ਦੀ ਮੈਂ ਇਹ ਵੀਡੀਓ ਜਿਹੜਾ ਵਲੋਗ ਸ਼ੂਟ ਕਰ ਰਿਹਾ ਛੋਟਾ ਜਿਹਾ, ਮੈਂ ਇਸ ਕਰਕੇ ਕਰ ਰਿਹਾ ਕਿ ਚਾਹੇ ਜਿਸ ਦਰਬਾਰ ਦੇ ਉੱਤੇ ਮੈਂ ਸੇਵਾ ਕਰ ਰਿਹਾ ਜਾਂ ਆਪਾਂ nakodar darbar ਜਾਂਦੇ ਹਾਂ ਜਾਂ ਤੁਸੀਂ ਕਿਸੇ ਵੀ ਦਰਬਾਰ 'ਤੇ ਜਾਂਦੇ ਹੋ ਨਾ, ਉਹਨਾਂ ਦਰਬਾਰਾਂ 'ਤੇ ਜਦੋਂ ਵੀ ਤੁਸੀਂ ਜਾਣਾ ਤਾਂ ਆਪਣਾ ਜ਼ਰੂਰ ਸਿਰ ਢੱਕ ਕੇ ਜਾਓ, ਸਿਰ ਢੱਕ ਕੇ ਜਾਓ। ਜਿਹੜੀਆਂ ਜਰਾਬਾਂ ਨੇ, ਜਰਾਬਾਂ ਉਤਾਰ ਕੇ ਜਾਓ। ਜਿਵੇਂ nakodar darbar ਜਾਂ ਵਿੱਕੀ ਸਾਈਂ ਜੀ ਦੇ ਦਰਬਾਰ ਤਾਂ ਉਹਨਾਂ ਨੇ ਲਿਖ ਕੇ ਲਾਇਆ ਹੋਇਆ ਤੇ ਆਪਾਂ ਨੂੰ ਇੰਨੀ ਕੁ ਅਕਲ ਹੈਗੀ ਆ ਕਿ ਇੱਥੇ ਆਹ ਚੀਜ਼ ਨਹੀਂ ਪਾ ਕੇ ਜਾਣੀ, ਆਹ ਚੀਜ਼ ਨਹੀਂ ਪਾ ਕੇ ਜਾਣੀ। ਪਰ ਫਿਰ ਵੀ ਕਾਫੀ ਲੋਕ, ਕਈ ਮੁੰਡੇ, ਕਈ ਕੁੜੀਆਂ ਮੈਂ ਇੱਦਾਂ ਦੀਆਂ ਦੇਖੀਆਂ ਨੇ ਜਾਂ ਮੈਨੂੰ ਕਈ ਮੈਸੇਜ ਇੱਦਾਂ ਦੇ ਆਉਂਦੇ ਨੇ ਕਿ ਤੁਸੀਂ ਭਾਜੀ ਇਸ ਗੱਲ 'ਤੇ ਵੀਡੀਓ ਜ਼ਰੂਰ ਬਣਾ ਕੇ ਪਾਓ। ਅਤੇ ਮੈਂ ਪਾਈ ਵੀ ਸੀ ਪਹਿਲਾਂ ਕਿ ਕਈਆਂ ਨੂੰ ਪਤਾ ਨਹੀਂ ਹੁੰਦਾ। ਜਿਵੇਂ ਕਈ ਵਾਰੀ ਮੈਂ ਦੇਖਿਆ ਕਈ ਮੁੰਡਿਆਂ ਨੇ ਜੀਨਸ ਉੱਦਾਂ ਦੀ ਪਾਈ ਹੁੰਦੀ ਆ ਕੱਟੀ ਫਟੀ, ਹੈ ਨਾ। ਅਤੇ ਮਤਲਬ ਤੁਸੀਂ ਦਰਬਾਰ ਜਾਣਾ, ਜੈਨੂਨ ਸਿੰਪਲ ਜਿਹੇ ਕੱਪੜੇ ਪਾਓ, ਜਾਂ ਤੁਸੀਂ ਕੁੜਤਾ ਪਜਾਮਾ ਪਾ ਲਓ ਜਾਂ ਤੁਸੀਂ ਨੋਰਮਲ ਪੈਂਟ ਸ਼ਰਟ ਪਾਓ, ਪਜਾਮਾ ਟੀ ਸ਼ਰਟ ਪਾਓ, ਪਰ ਨਿੱਕਰ ਕੈਪਰੀ ਇਹ ਨਾ ਪਾ ਕੇ ਜਾਓ। ਕੋਈ ਫੰਕੀ ਕੱਪੜਾ ਇੱਦਾਂ ਦਾ ਜਿਹਦੇ ਨਾਲ ਤੁਹਾਨੂੰ ਲੱਗਦਾ ਕਿ ਮੰਨ ਲਓ ਜੇ ਕੋਈ ਕੁੜੀ ਮੱਥਾ ਟੇਕਦੀ ਪਈ ਆ ਤਾਂ ਉਹਨੂੰ ਇਹ ਲੱਗਦਾ ਕਿ ਮੈਂ ਕੰਫਰਟੇਬਲ ਨਹੀਂ ਹੈਗੀ, ਇੱਦਾਂ ਦਾ ਕੁਛ ਨਾ ਪਾਓ। ਜਰਾਬਾਂ ਨੇ, ਜਰਾਬਾਂ ਵੀ ਉਤਾਰ ਕੇ ਜਾਓ ਦਰਬਾਰ ਦੇ ਅੰਦਰ, ਕਿਉਂਕਿ ਜਰਾਬਾਂ ਵੀ ਜੋੜਿਆਂ ਦਾ ਦੂਜਾ ਰੂਪ ਨੇ। ਸਿਰ ਢੱਕ ਕੇ ਜਾਓ। ਮੇਰੀ ਆਦਤ ਆ, nakodar darbar ਮੈਂ ਜਦੋਂ ਵੀ ਜਾਂਦਾ ਉੱਥੋਂ ਮੈਂ ਮਾਰਕੀਟ 'ਚੋਂ ਰੁਮਾਲ ਨਵਾਂ ਲੈ ਕੇ ਸਿਰ 'ਤੇ ਬੰਨ੍ਹ ਕੇ ਫਿਰ ਮੈਂ ਅੰਦਰ ਜਾਣਾ। ਹੁਣ ਸਰਦੀਆਂ ਆ ਗਈਆਂ, ਸਰਦੀਆਂ ਵਿੱਚ ਸੌਖਾ ਕੰਮ ਇਹ ਹੁੰਦਾ ਵੀ ਟੋਪੀ ਪਾਈ ਹੁੰਦੀ ਆ, ਕੋਈ ਟੈਨਸ਼ਨ ਨਹੀਂ। ਅਤੇ ਇੱਥੇ ਵੀ ਦਰਬਾਰ ਜਿੱਥੇ ਅਸੀਂ ਸੇਵਾ ਕਰਦੇ ਹਾਂ, ਇੱਥੇ ਵੀ ਹੁਣ ਮੈਂ ਅੱਜ ਇੱਕ ਸਟਿੱਕਰ ਬਣਵਾ ਕੇ ਲਾਇਆ ਆ, ਮੈਂ ਤੁਹਾਨੂੰ ਦਿਖਾਉਂਦਾ ਤਾਂ ਕਿ ਇੱਥੇ ਵੀ ਜਿਹੜੇ ਜਿੰਨੇ ਵੀ ਆਉਂਦੇ ਨੇ ਸਾਰਿਆਂ ਨੂੰ ਮੈਂ ਹੌਲੀ ਹੌਲੀ ਇਹ ਗੱਲ ਸਮਝਾ ਦੇਵਾਂ ਕਿ ਭਾਈ ਜਦੋਂ ਵੀ ਆਉਣਾ ਜਰਾਬਾਂ ਉਤਾਰ ਕੇ ਆਓ ਅਤੇ ਸਿਰ ਢੱਕ ਕੇ ਆਓ। ਮੈਂ ਤੁਹਾਨੂੰ ਦਿਖਾਉਂਦਾ। ਆਹ ਦੇਖੋ, ਦਰਬਾਰ ਅੰਦਰ ਸਿਰ ਢੱਕ ਕੇ ਆਓ ਜੀ, ਨਿੱਕਰ ਕੈਪਰੀ ਅਤੇ ਜਰਾਬਾਂ ਪਾ ਕੇ ਆਉਣਾ ਮਨਾ ਹੈ। ਸੋ ਇਸੇ ਕਰਕੇ ਮੈਂ ਲਵਾਇਆ। ਜੈ ਸਰਕਾਰ। ਸਾਰਾ। ਸੋ ਜੇ ਮੇਰੀਆਂ ਗੱਲਾਂ ਚੰਗੀਆਂ ਲੱਗੀਆਂ ਤਾਂ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਵੀਡੀਓ ਨੂੰ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਧਿਆਨ ਰੱਖਿਓ ਇਹਨਾਂ ਗੱਲਾਂ ਦਾ। ਜੈ ਸਾਈਂ ਜੀ ਦੀ।